ਗਵਾਚੇ ਅਸੀਂ ਖ਼ੁਦ ਹਾਂ, ਪਰ ਲੱਭਦੇ ਖ਼ੁਦਾ ਨੂੰ ਹਾਂ। ਖ਼ੁਦਾ ਨੂੰ ਲੱਭਣ ਦੀਆਂ ਗੱਲਾਂ ਹੁੰਦੀਆਂ ਨੇ, ਪੜ੍ਹਿਆ ਜਾਂਦਾ ਹੈ, ਸੁਣਿਆ ਜਾਂਦਾ, ਪਰ ਮਹਾਰਾਜ ਕਹਿੰਦੇ ਕਿ ਲੱਭਿਆ ਤੇ ਉਹਨੂੰ ਜਾਂਦਾ ਨਾ ਜਿਹੜੀ ਚੀਜ਼ ਗਵਾਚ ਗਈ ਹੋਵੇ। ਮਹਾਰਾਜ ਕਹਿੰਦੇ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਕਹਿੰਦੇ ਘਰ ਵੱਲ ਝਾਤੀ ਮਾਰ ਕੇ ਦੇਖੇਂ ਤੇ ਤੈਨੂੰ ਪਤਾ ਲੱਗੇ, ਪਰ ਬੰਦਾ ਲੱਭਦਾ ਬਾਹਰ ਨੂੰ ਹੈ। ਔਰ ਜਿਹੜੀ ਚੀਜ਼ ਬਾਹਰ ਹੈ ਨਹੀਂ, ਜੇਕਰ ਉਹਨੂੰ ਆਪਾਂ ਬਾਹਰ ਲੱਭਾਂਗੇ ਕਿਵੇਂ ਲੱਭੇਗੀ? ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਮਹਾਰਾਜ ਕਹਿੰਦੇ ਕਸਤੂਰੀ ਮਿਰਗ ਦੀ ਨਾਭੀ 'ਚ ਹੈ, ਪਰ ਕਸਤੂਰੀ ਲੱਭਦਾ ਬਾਹਰ ਫਿਰਦਾ ਮਿਰਗ। ਕਹਿੰਦੇ ਕੋਈ ਮਾਈ ਸੀ ਤੇ ਸਟਰੀਟ ਲਾਈਟ ਦੇ ਹੇਠਾਂ ਨਾ ਉਹ ਕੁਝ ਲੱਭ ਰਹੀ ਸੀ। ਇੱਕ ਨੌਜਵਾਨ ਉਸ ਨੂੰ ਦੇਖ ਰਿਹਾ ਸੀ ਕਾਫੀ ਲੰਮੇ ਸਮੇਂ ਤੋਂ, ਤੇ ਉਹ ਨੌਜਵਾਨ ਨੇ ਮਾਤਾ ਨੂੰ ਆਣ ਕੇ ਕਿਹਾ ਵੀ ਮਾਤਾ ਜੀ, ਕੁਝ ਗੁੰਮ ਹੋ ਗਿਆ ਹੈ? ਉਹ ਕਹਿੰਦੇ ਹਾਂ ਪੁੱਤਰ, ਮੇਰੀ ਕੱਪੜੇ ਸੀਣ ਵਾਲੀ ਸੂਈ ਗੁੰਮ ਗਈ ਹੈ। ਉਹ ਕਹਿੰਦਾ ਤੁਸੀਂ ਬੈਠੋ ਤੇ ਮੈਂ ਲੱਭਦਾ ਹਾਂ। ਉਹ ਮਾਤਾ ਕਹਿੰਦੀ ਧੰਨਵਾਦ ਪੁੱਤਰ, ਰੱਬ ਤੈਨੂੰ ਲੰਮੀ ਉਮਰ ਦੇ। ਉਹ ਬਜ਼ੁਰਗ ਮਾਤਾ ਬੈਠ ਜਾਂਦੀ ਹੈ ਤੇ ਉਹ ਨੌਜਵਾਨ ਉਹ ਸੂਈ ਭਾਲਣ ਲੱਗ ਪੈਂਦਾ। ਉਹ ਕਾਫੀ ਦੂਰ ਤੱਕ ਜਾਂਦਾ ਹੈ, ਫਿਰ ਵਾਪਸ ਆਉਂਦਾ ਹੈ। ਜਦੋਂ ਪੰਜ ਸੱਤ ਮਿੰਟ ਉਹਨੂੰ ਹੋ ਜਾਂਦੇ ਨੇ ਨਾ, ਤੇ ਉਹ ਬਜ਼ੁਰਗ ਮਾਈ ਨੂੰ ਪੁੱਛਦਾ ਕਿ ਮਾਤਾ, ਇਹ ਜਿਹੜੀ ਸੂਈ ਹੈ ਕਿੱਥੇ ਕਰਕੇ ਗੁੰਮ ਹੋਈ ਹੈ, ਕੋਈ ਅੰਦਾਜ਼ਾ ਹੈ? ਮੈਂ ਉਨੇ ਕੁ ਥਾਂ 'ਚ ਲੱਭਾਂਗਾ, ਛੇਤੀ ਲੱਭ ਜਾਏਗੀ, ਉਹ ਦੂਰ ਜਾਣਾ ਪੈਂਦਾ ਲੱਭਣ ਵਾਸਤੇ। ਉਹ ਮਾਤਾ ਕਹਿੰਦੀ ਪੁੱਤਰ ਅੰਦਾਜ਼ਾ ਨਹੀਂ, ਮੈਨੂੰ ਪੱਕਾ ਪਤਾ ਹੈ ਸੂਈ ਕਿੱਥੇ ਗੁੰਮ ਹੋਈ ਹੈ। ਕਹਿੰਦਾ ਮਾਤਾ ਫਿਰ ਦੱਸੋ ਕਿੱਥੇ ਕਰਕੇ ਗੁੰਮ ਹੋਈ ਹੈ? ਤੇ ਉਹ ਮਾਤਾ ਕਹਿੰਦੀ ਹੈ ਕਿ ਸੂਈ ਤੇ ਪੁੱਤਰ ਮੇਰੇ ਘਰ 'ਚ ਗੁੰਮ ਹੋਈ ਹੈ। ਉਹ ਕਹਿੰਦਾ ਮਾਤਾ, ਅੱਧਾ ਪੌਣਾ ਘੰਟਾ ਤੈਨੂੰ ਹੋ ਗਿਆ ਸਮਾਂ ਖਰਾਬ ਕਰਦੀ ਨੂੰ, ਤੇ ਪੰਦਰਾਂ ਵੀਹ ਮਿੰਟ ਮੇਰੇ ਵੀ ਤੂੰ ਖਰਾਬ ਕਰ ਦਿੱਤੇ ਨੇ। ਜੇਕਰ ਸੂਈ ਘਰ ਦੇ ਵਿੱਚ ਗੁੰਮ ਹੋਈ ਹੈ ਤੇ ਇੱਥੋਂ ਕਿਵੇਂ ਲੱਭੇਗੀ? ਤੇ ਉਹ ਮਾਤਾ ਦਾ ਜਵਾਬ ਬੜੇ ਕਮਾਲ ਦਾ ਸੀ। ਉਹ ਕਹਿੰਦੀ ਪੁੱਤਰ, ਸੂਈ ਤੇ ਘਰ 'ਚ ਹੀ ਡਿੱਗੀ ਹੈ, ਪਰ ਮੇਰੇ ਘਰ ਦੇ ਵਿੱਚ ਲਾਈਟ ਨਹੀਂ ਹੈਗੀ। ਇੱਥੇ ਮੈਂ ਲਾਈਟ ਜਗਦੀ ਦੇਖੀ ਤੇ ਮੈਂ ਸੋਚਿਆ ਚਲੋ ਇੱਥੇ ਲੱਭ ਲੈਂਦੀ ਹਾਂ, ਖੁਰੇ ਇੱਥੋਂ ਹੀ ਲੱਭ ਜਾ। ਅਸਲ ਮਾਇਨਿਆਂ ਦੇ ਅੰਦਰ ਲਾਈਟ ਸਾਨੂੰ ਬਾਹਰ ਦਿਖਾਈ ਦਿੰਦੀ ਹੈ। ਅਸੀਂ ਤੀਰਥਾਂ ਤੇ ਜਾਂਦੇ ਹਾਂ, ਪਹਾੜਾਂ ਤੇ ਜਾਂਦੇ ਹਾਂ, ਕੰਦਰਾਂ ਤੇ ਜਾਂਦੇ ਹਾਂ, ਕਿਸ ਲਈ ਜਾਂਦੇ ਹਾਂ? ਲੱਭਣ ਵਾਸਤੇ ਜਾਂਦੇ ਹਾਂ। ਉਹ ਜੋ ਗਵਾਚੇ ਹੀ ਨਹੀਂ, ਉਹ ਲੱਭੇਗਾ ਕਿਵੇਂ? ਇਸ ਲਈ ਮਨੁੱਖ ਆਪ ਗਵਾਚਾ ਹੋਇਆ ਹੈ, ਬੰਦਾ ਆਪ ਗਵਾਚਾ ਹੋਇਆ ਹੈ, ਅਸੀਂ ਖੁਦ ਗਵਾਚੇ ਹੋਏ ਹਾਂ। ਜਿਸ ਦਿਨ ਅਸੀਂ ਖੁਦ ਨੂੰ ਲੱਭ ਲਿਆ, ਤੇ ਕਬੀਰ ਸਾਹਿਬ ਜੀ ਕਹਿੰਦੇ ਟੁੱਕ ਦਮ ਕਰਾਰੀ ਜੋ ਕਰੈ, ਹਾਜ਼ਰ ਹਜੂਰ ਖੁਦਾਏ। ਉਹਨੂੰ ਲੱਭਣ ਦੀ ਜ਼ਰੂਰਤ ਨਹੀਂ, ਲੱਭਣਾ ਤੇ ਆਪਣੇ ਆਪ ਨੂੰ ਹੈ। ਜਿੱਦਣ ਤੁਸੀਂ ਲੱਭ ਲਿਆ, ਗੁਰਦੇਵ ਪਾਤਸ਼ਾਹ ਕਹਿੰਦੇ ਉਹ ਤੇ ਹਾਜ਼ਰ ਨਾਜ਼ਰ ਹੈ। ਭਗਤ ਰਵਿਦਾਸ ਜੀ ਕਹਿੰਦੇ ਕਹੋ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ।
ਅਸ਼ਟਾਵਕਰ ਦਾ ਇੱਕ ਬਚਨ ਮੈਨੂੰ ਯਾਦ ਆਉਂਦਾ ਹੈ। ਉਹ ਕਹਿੰਦਾ ਹੈ ਕਿ ਲੋਕ ਕਹਿੰਦੇ ਨੇ ਉਹਨੂੰ ਲੱਭਣ ਜਾਣਾ ਹੈ, ਲੋਕ ਕਹਿੰਦੇ ਨੇ ਭਾਲਣ ਜਾਣਾ ਹੈ, ਲੋਕ ਕਹਿੰਦੇ ਨੇ ਤੇ ਉਹਦੇ ਤੱਕ ਪਹੁੰਚਣਾ ਹੈ, ਪਰ ਉਹ ਕਹਿੰਦਾ ਕਿ ਮੈਂ ਇਹ ਗੱਲ ਕਹਿਣਾ ਹਾਂ ਕਿ ਲੱਭਣ ਦੀ ਜ਼ਰੂਰਤ ਨਹੀਂ। ਉਹ ਕਿਹੜਾ ਪਹਾੜੀ ਦੀ ਟੀਸੀ ਤੇ ਹੈ ਜਿਹੜਾ ਤੁਸੀਂ ਚੜ੍ਹ ਕੇ ਚੜ੍ਹਾਈ ਕਰਕੇ ਉਦੋਂ ਤੱਕ ਪਹੁੰਚਣਾ ਹੈ। ਉਹ ਕਹਿੰਦਾ ਕਿ ਤੁਸੀਂ ਪਹਾੜੀ ਦੀ ਟੀਸੀ ਤੇ ਪਹੁੰਚੇ ਹੋਏ ਹੋ, ਬਸ ਇੱਕ ਪਰਦਾ ਹੈ, ਉਸ ਪਰਦੇ ਨੂੰ ਹਟਾ ਦਿਓ ਤੇ ਹਾਜ਼ਰ ਹਜ਼ੂਰ ਖੁਦਾ ਹੈ। ਬਿਲਕੁਲ ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਗੁਰਦੇਵ ਪਾਤਸ਼ਾਹ ਇਸੇ ਕਰਕੇ ਕਹਿੰਦੇ ਨੇ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ, ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀਓ। ਗੁਰਦੇਵ ਪਾਤਸ਼ਾਹ ਕਹਿੰਦੇ ਜਿਨੇ ਇਹ ਜਾਣ ਲਿਆ ਕਿ ਉਹ ਘਟ ਦੇ ਅੰਦਰ ਹੀ ਹੈ, ਅੰਦਰ ਹੀ ਹੈ, ਉਹ ਫਿਰ ਅੰਦਰ ਵੀ ਤੇ ਬਾਹਰ ਵੀ ਉਸ ਪਰਿਪੂਰਨ ਪ੍ਰਮਾਤਮਾ ਨੂੰ ਦੇਖ ਲੈਂਦਾ ਹੈ। ਜਿਵੇਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਉਹ ਕਹਿੰਦੇ ਬਾਹਰ ਭੀਤਰ ਏਕੋ ਜਾਨੋ ਇਹ ਗੁਰ ਗਿਆਨ ਬਤਾਈ। ਜਦੋਂ ਆਪਾਂ ਗੁਰੂ ਕੋਲ ਬੈਠਦੇ ਹਾਂ, ਗੁਰੂ ਸਾਨੂੰ ਸਮਝ ਦਿੰਦਾ ਹੈ, ਇਹ ਖਿਆਲ ਦਿੰਦਾ ਹੈ, ਇਹ ਇਲਮ ਦਿੰਦਾ ਹੈ, ਇਹ ਗਿਆਨ ਦਿੰਦਾ ਹੈ ਕਿ ਸਭ ਕੁਛ ਘਰ ਮੈਂ, ਘਰ ਦੇ ਅੰਦਰ ਹੀ ਸਭ ਕੁਝ ਹੈ, ਆਪਣੇ ਆਪ ਦੇ ਅੰਦਰ ਹੀ ਸਭ ਕੁਝ ਹੈ। ਜੋ ਬ੍ਰਹਮੰਡ ਹੈ ਸੋਈ ਪਿੰਡ ਹੈ, ਜੋ ਖੋਜੈ ਸੋ ਪਾਵੈ। ਤੋ ਬਾਹਰ ਦੀ ਬਜਾਏ ਆਪਣੇ ਘਰ ਵੱਲ ਪਰਤੀਏ, ਔਰ ਜਿਸ ਵਕਤ ਆਪਾਂ ਆਪਣੇ ਘਰ ਵੱਲ ਪਰਤ ਆਏ ਸਭ ਕੁਝ ਮਿਲ ਜਾਏਗਾ। ਅਗਰ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਹੋਣ ਤੇ ਤੁਸੀਂ ਇਹਨਾਂ ਨੂੰ ਅੱਗੇ ਸ਼ੇਅਰ ਕਰ ਸਕਦੇ ਹੋ।